ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਜੇਕਰ ਕਿਸੇ ਮੈਰਿਜ ਬਿਊਰੋ ਦਾ ਫੋਨ ਆਉਂਦਾ ਜਾਂ ਤੁਹਾਡੇ ਤੋਂ ਰਿਸ਼ਤਾ ਲੈਂਦੇ ਆ ਜੀ, ਉਹਦੇ ਜ਼ਿੰਮੇਵਾਰ ਸਿਰਫ ਤੁਸੀਂ ਹੋ ਜੀ। ਹੁਣ ਜੀ ਰਿਸ਼ਤੇ ਹੈ ਜੀ ਫਾਈਲ ਨੰਬਰ ਦੇ ਆਧਾਰ ਤੇ ਨੋਟ ਕਰੋ, ਨਾਲ ਜੀ ਪਰਿਵਾਰਾਂ ਦੇ ਨੰਬਰ ਬੋਲੇ ਜਾ ਰਹੇ ਆ। ਇਹੀ ਰਿਸ਼ਤਿਆਂ ਦੀ ਐਡ ਪਰਿਵਾਰਾਂ ਲਈ ਲਗਾਈ ਜਾਂਦੀ ਹੈ ਜੀ, ਤਾਂ ਜੋ ਮੈਚ ਕਰਕੇ ਰਿਸ਼ਤੇ ਪਰਿਵਾਰਾਂ ਨੂੰ ਦਿੱਤੇ ਜਾਣ ਜੀ। ਕੁੜੀ ਵਾਲੇ ਆਪ ਸਿੱਧੀ ਡਾਇਰੈਕਟ ਮੁੰਡੇ ਵਾਲਿਆਂ ਨਾਲ ਗੱਲਬਾਤ ਕਰ ਸਕਣ। ਕਿਸੇ ਮੈਰਿਜ ਬਿਊਰੋ ਵਾਲੇ ਨੂੰ ਫੀਸ ਦੇਣ ਦੀ ਲੋੜ ਨਹੀਂ। ਜੇਕਰ ਤੁਹਾਨੂੰ ਕੋਈ ਫੋਨ ਲਾ ਕੇ ਸਾਡੇ ਦੁਆਰਾ ਕੋਈ ਰਿਸ਼ਤੇ ਦੀ ਮੰਗ ਕਰਦਾ ਹੈਗਾ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋ ਜੀ। ਸਾਡਾ ਨਾਮ ਜੇਕਰ ਕੋਈ ਤੁਹਾਡੇ ਤੋਂ ਲੈਂਦਾ ਹੈਗਾ ਜੀ, ਤਾਂ ਤੁਸੀਂ ਸਾਨੂੰ ਕਾਲ ਤੇ ਸਾਰੀ ਗੱਲ ਦੱਸਣੀ ਹੈ ਜੀ ਵੀ ਭਾਈ ਫਲਾਨਾ ਮੈਰਿਜ ਬਿਊਰੋ ਵਾਲਾ ਤੁਹਾਡਾ ਨਾਂ ਲੈ ਕੇ ਰਿਸ਼ਤੇ ਦੀ ਮੰਗ ਕਰਦਾ ਹੈਗਾ। ਹੁਣ ਰਿਸ਼ਤੇ ਨੋਟ ਕਰੋ ਜੀ ਤੁਸੀਂ। ਫਾਈਲ ਨੰਬਰ 3074, ਰਿਸ਼ਤਾ ਹੈ ਮੋਹਾਲੀ ਤੋਂ। ਮੁੰਡੇ ਦੀ ਕਾਸਟ ਆ ਖੱਤਰੀ, ਨੇਮ ਸਿੰਘ, ਏਜ 28 ਸਾਲ, ਹਾਈਟ 5 ਫੁੱਟ 9 ਇੰਚ, ਕਾਸਟ ਆ ਭਾਟੀਆ। Education in detail BTech plus MTech, occupation working as a software engineering in MNC company at annual income 24 LPA. Family details, family values traditional, moderate. Family status upper middle class family. Father is businessman, mother homemaker, one sister unmarried. Resident location Mohali. ਮੁੰਡਾ ਜੋਬ ਨੋਇਡਾ ਕੰਪਨੀ ਵਿੱਚ ਕਰਦਾ ਗਾ। ਸੈਲਰੀ 24 ਲੱਖ ਰੁਪਈਆ ਹੈ ਇੱਕ ਸਾਲ ਦੀ। ਕੁੜੀ ਵਧੀਆ ਸੋਹਣੀ ਹੋਵੇ, ਜੌਬ ਕਰਦੀ ਹੋਵੇ, ਵਧੀਆ ਗੱਲ ਆ। ਮੁੰਡਾ ਸੋਹਣਾ ਗਾ ਜੀ, ਪੱਗ ਬੰਨ੍ਹਦਾ ਗਾ। ਪਰਿਵਾਰ ਦਾ ਨੰਬਰ ਨੋਟ ਕਰੋ, 9988773324। ਅਗਲਾ ਰਿਸ਼ਤਾ ਆਇਆ ਜ਼ਿਲ੍ਹਾ ਲੁਧਿਆਣੇ ਤੋਂ ਜੀ। ਮੁੰਡੇ ਦੀ ਕਾਸਟ ਆ ਰਮਦਾਸੀਏ, ਗੋਤ ਛਿੱਪਰ, ਡੇਟ ਆਫ ਬਰਥ 2/11/1985, ਹਾਈਟ 5 ਫੁੱਟ 8 ਇੰਚ, ਪੜ੍ਹਾਈ ਅੰਡਰ ਮੈਟ੍ਰਿਕ। ਪਰਿਵਾਰ 'ਚ ਦੋ ਭਰਾ ਮੈਰਿਡ ਹੈ, ਦੋ ਭੈਣਾਂ ਮੈਰਿਡ ਹੈ। ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਨੇ ਜੀ। ਜੌਬ ਮੁੰਡਾ ਆਪਣਾ ਬਿਜ਼ਨਸ ਹੈ ਪ੍ਰੈਸ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, 6283330394।
ਅਗਲਾ ਰਿਸ਼ਤਾ ਆਇਆ 3076 ਫਾਈਲ ਨੰਬਰ ਜੀ, ਜ਼ਿਲ੍ਹਾ ਬਰਨਾਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ। ਡੇਟ ਆਫ ਬਰਥ 4 ਸਤੰਬਰ 1998 the born, study 10th pass, height 5 foot 9 inch, family mother in father, sister in Canada PR, unmarried, city Barnala, ਜ਼ਮੀਨ 6.5 ਕਿੱਲੇ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ ਗਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਹੋਰ ਨਾਲ ਜ਼ਮੀਨ ਪਰਿਵਾਰ ਠੇਕੇ ਤੇ ਵੀ ਲੈਂਦੇ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ ਜਾਂ ਫਿਰ ਕੁੜੀ ਪੜ੍ਹੀ ਲਿਖੀ ਹੋਵੇ, ਬਾਹਰ ਆਉਣ ਦੀ ਚਾਹਵਾਨ ਹੋਵੇ, ਬੈਂਡ ਵਧੀਆ ਆਏ ਹੋਣ, ਪਰਿਵਾਰ ਖਰਚਾ ਕਰ ਸਕਦਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਸਿੱਧੀ ਪਰਿਵਾਰ ਵਾਲਿਆਂ ਨਾਲ ਕੁੜੀ ਵਾਲੇ ਗੱਲਬਾਤ ਕਰਨ, ਜਿਸ ਦੇ ਅਕੋਰਡਿੰਗ ਇਹ ਰਿਸ਼ਤਾ ਪਸੰਦ ਆਉਂਦਾ ਜੀ, ਮੈਚ ਕਰਦਾ ਹੈਗਾ। ਨੰਬਰ ਨੋਟ ਕਰੋ +17786800495। ਅਗਲਾ ਰਿਸ਼ਤਾ ਆਇਆ ਜੀ 3077 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਏਰੀਆ ਗੁਰਾਇਆ। ਮੁੰਡੇ ਦੀ ਕਾਸਟ ਕਸ਼ਯਪ ਰਾਜਪੂਤ ਮਹਿਰਾ, ਗੋਤ ਵਾਲੀਆ। Date of birth 10/4/1997, height 5 foot 11 inch, study BSc in computer science with business. Family ਚ ਮਮ ਡੈਡ UK PR citizen ਨੇ ਜੀ। ਬੱਚੇ ਦੋ ਨੇ, ਭੈਣ ਤੇ ਭਰਾ, ਦੋਨੋਂ ਹੀ ਅਨਮੈਰਿਡ ਨੇ। ਭੈਣ LLB degree holder. ਮੁੰਡਾ ਜੌਬ ਯੂਕੇ ਵਿੱਚ IT manager, good job, monthly salary 4 lakh ਰੁਪਈਆ। ਮੁੰਡਾ ਮੋਨਾ ਗਾ, ਰੰਗ ਗੋਰਾ ਗਾ। ਕੁੜੀ ਦਾ ਰਿਸ਼ਤਾ ਚਾਹੀਦਾ ਗਾ। ਕੁੜੀ ਯੂਕੇ ਦੀ ਪੀਆਰ ਹੋਵੇ, ਸੋਹਣੀ ਜੌਬ ਕਰਦੀ ਹੋਵੇ, ਕਾਸਟ ਚਾਹੇ ਕੁੜੀ ਦੀ ਕੋਈ ਵੀ ਹੋਵੇ। ਮੁੰਡੇ ਦੀ ਸਾਰੀ ਫੈਮਿਲੀ ਵੈਲ ਸੈਟਲ ਆ, ਆਪਣਾ ਘਰ-ਬਾਰ ਵਧੀਆ ਯੂਕੇ ਵਿੱਚ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹਾਈ ਕੁੜੀ ਦੀ ਡਾਕਟਰੀ ਲਾਈਨ ਵਿੱਚ ਹੋਵੇ, ਬਹੁਤ ਵਧੀਆ ਗੱਲ ਹੈ। ਮੁੰਡਾ ਬ੍ਰਿਟਿਸ਼ ਬੋਰਨ ਹੈ, ਵਧੀਆ ਸੋਹਣਾ ਸੁਨੱਖਾ। ਪਰਿਵਾਰ ਦਾ ਨੰਬਰ ਨੋਟ ਕਰੋ 07400020040। ਅਗਲਾ ਰਿਸ਼ਤਾ ਆਇਆ ਜੀ 3080 file number, name Kumar, date of birth 10/11/1993, gender male, city Batala, caste Khatri, height 5 foot 8 inch, qualification BTech mechanical from Punjab University Chandigarh, occupation manager Pune. Family details: father name Kumar, occupation working in PSTCL, mother government service retire, brother no, sister ਦੋ, both married and well settle. Occupation ਹੈ ਜੀ UK based company Fit World Me club manager. ਕੁੜੀ ਦੀ ਪੜ੍ਹਾਈ ਬੀਟੈਕ ਜਾਂ ਫਿਰ ਬੀਬੀਏ, ਐਮਸੀਏ, ਐਮਕਾਮ ਕਰੀ ਹੋਵੇ, ਐਨੀ ਵਨ ਡਿਗਰੀ। ਹਾਈਟ ਕੁੜੀ ਦੀ 5 ਫੁੱਟ 4 ਇੰਚ ਤੱਕ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤੇ ਸੀ ਜੀ। ਅਗਲੇ ਰਿਸ਼ਤੇ ਹੈ ਜੀ ਅਗਲਾ ਰਿਸ਼ਤਾ ਹੈ ਜੀ 4008 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ। ਡੇਟ ਆਫ ਬਰਥ 1996 the born, height 5 foot 7 inch, ਪੜ੍ਹਾਈ ਕਰੀ ਹੈ BSc nursing Canada ਤੋਂ। ਫੈਮਿਲੀ ਚ ਮਾਤਾ ਪਿਤਾ ਤੇ ਦੋ sister married, one bro married। Bro ਸਰਕਾਰੀ ਨੌਕਰੀ ਕਰਦਾ ਗਾ ਰੇਲਵੇ 'ਚ, ਫਾਦਰ ਸਾਹਿਬ ਰਿਟਾਇਰ ਰੇਲਵੇ ਜੌਬ ਤੋਂ। ਕੁੜੀ ਦਾ ਵਿਆਹ ਵਧੀਆ ਕਰਨਾ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡਾ ਕੈਨੇਡਾ ਦਾ PR ਹੋਵੇ। ਕੁੜੀ ਦੀਆਂ ਦੋਵੇਂ ਭੈਣਾਂ ਕੈਨੇਡਾ PR ਨੇ। ਜ਼ਮੀਨ ਮੁੰਡੇ ਨੂੰ 3 ਤੋਂ 5 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਵਧੀਆ ਸੋਹਣਾ ਹੋਵੇ ਜੀ। ਰਿਸ਼ਤਾ ਨੇੜੇ ਤੋਂ ਹੀ ਹੋਵੇ, ਲੱਗਦੇ ਪਿੰਡਾਂ ਜਾਂ ਸ਼ਹਿਰਾਂ ਦਾ ਜੀ। ਪਰਿਵਾਰ ਨਾਲ ਸੰਪਰਕ ਕਰਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰੋ ਜੀ ਸਾਡੇ ਨਾਲ ਪਹਿਲਾਂ। ਅਗਲਾ ਰਿਸ਼ਤਾ ਆਇਆ 4009 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਏਰੀਆ ਤਲਵੰਡੀ ਸਾਬੋ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਸਿੱਖ ਗੋਤ, ਗੋਤ ਹੈ ਜੀ ਖਹਿਰਾ। Date of birth 11/6/1997, height 5 foot 6 inch, interior design ਅਤੇ ਮੇਕਰ ਦੀ ਨੌਕਰੀ, ਸਿਟੀ ਕ੍ਰਾਈਸਟਚਰਚ, ਨਿਊਜ਼ੀਲੈਂਡ। ਮੁੰਡਾ ਨਿਊਜ਼ੀਲੈਂਡ ਦਾ PR ਆ। ਜੀਵਨ ਸ਼ੈਲੀ ਬਲਾਕ ਅਤੇ ਰਿਹਾਇਸ਼ੀ ਜਾਇਦਾਦ ਤੇ ਆਪਣਾ ਨਿਰਮਾਣ ਕਾਰੋਬਾਰ, ਸਿਟੀ ਕ੍ਰਾਈਸਟਚਰਚ, ਨਿਊਜ਼ੀਲੈਂਡ। ਫੈਮਿਲੀ 'ਚ ਮਾਤਾ ਤੇ ਪਿਤਾ, ਦਾਦਾ ਦਾਦੀ ਜੀ ਨੇ। ਦੋ ਭਰਾਵਾਂ ਕੋਲ ਜ਼ਮੀਨ 25 ਕਿੱਲੇ ਆਉਂਦੀ ਹੈ। ਵੱਡਾ ਭਰਾ ਮੈਰਿਡ ਆ। ਇੱਕ ਮੁੰਡੇ ਨੂੰ ਜ਼ਮੀਨ 12.5 ਕਿੱਲੇ ਆਉਂਦੀ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਮੁੰਡੇ ਦੋਵਾਂ ਨੂੰ ਵੰਡ ਕੇ ਜ਼ਮੀਨ ਆਉਂਦੀ ਹੈ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ। ਮੁੰਡਾ ਸਰਦਾਰ ਆ, ਪੱਗ ਬੰਨ੍ਹਦਾ ਹੈਗਾ। ਪਰਿਵਾਰ ਸਾਰਾ ਵੈਸ਼ਨੂੰ ਆ, ਨਸ਼ੇ ਪੱਤੇ ਤੋਂ ਰਹਿਤ ਆ। ਇਹ ਰਿਸ਼ਤਾ ਜੀ ਨਿਊਜ਼ੀਲੈਂਡ PR ਮੁੰਡੇ ਦਾ ਹੈਗਾ ਜੀ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ ਜੀ ਗੱਲਬਾਤ ਕਰਨ ਵਾਸਤੇ, 9417236015, 9417236015। ਅਗਲਾ ਰਿਸ਼ਤਾ ਆਇਆ ਜੀ 4010 ਫਾਈਲ ਨੰਬਰ, ਨੇਮ ਸਿੰਘ। ਮੁੰਡੇ ਦਾ ਡਿਵੋਰਸ ਹੋਇਆ ਹੋਇਆ। ਕਾਸਟ ਆ ਮੁੰਡੇ ਦੀ ਕਸ਼ਯਪ ਰਾਜਪੂਤ ਮਹਿਰਾ। ਬਰਥ ਡੇਟ ਆ 16/9/1985। Good private job, height 5 foot 6 inch, education matric pass, father retire in army, mother housewife ਆ। ਇੱਕ ਬ੍ਰਦਰ ਅਨਮੈਰਿਡ, ਇੱਕ ਸਿਸਟਰ ਮੈਰਿਡ ਆ। ਕਾਸਟ ਕੋਈ ਵੀ ਹੋਵੇ ਜੀ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਪਰਿਵਾਰ ਨਾਲ ਸੰਪਰਕ ਕਰੋ 8427025851, ਅਗਲਾ ਰਿਸ਼ਤਾ ਆਇਆ 4011 ਫਾਈਲ ਨੰਬਰ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ, ਇਹ ਇਟਲੀ ਤੋਂ ਰਿਸ਼ਤਾ ਹੈਗਾ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ, ਕਾਸਟ ਹੈ ਜੱਟ ਸਿੱਖ, ਜਨਮ ਤਰੀਕ 24/3/1999 ਦਾ ਬੋਰਨ। ਲੜਕਾ ਇਟਲੀ ਦਾ ਸਿਟੀਜ਼ਨ ਆ, ਪੜ੍ਹਾਈ ਜੌਬ ਇੰਜੀਨੀਅਰ ਹੈ ਜੀ, ਕੱਦ 6 ਫੁੱਟ 2 ਇੰਚ, ਫੈਮਿਲੀ 'ਚ ਮਾਤਾ ਪਿਤਾ ਤੇ ਛੋਟਾ ਭਰਾ ਪੜ੍ਹਾਈ ਕਰਦਾ ਗਾ ਅਜੇ। ਸਾਰੀ ਫੈਮਿਲੀ ਇਟਲੀ ਦੀ ਸਿਟੀਜ਼ਨ ਹੈ। ਲੜਕੀ ਦੀ ਹਾਈਟ 5 ਫੁੱਟ 6 ਇੰਚ ਤੱਕ ਹੋਵੇ, ਇਸ ਤੋਂ ਘੱਟ ਹਾਈਟ ਵਾਲੀ ਸੰਪਰਕ ਨਾ ਕਰਨ ਪਰਿਵਾਰ ਨੂੰ। ਲੜਕੀ ਪਰਿਵਾਰ ਵਿੱਚ ਰਲ ਮਿਲ ਕੇ ਰਹਿਣ ਵਾਲੀ ਹੋਵੇ, ਸੁੰਦਰ ਤੇ ਸੁਸ਼ੀਲ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਬਹੁਤ ਵਧੀਆ ਫੈਮਿਲੀ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਫੈਮਿਲੀ ਸਾਰੀ ਵੈਸ਼ਨੂ ਆ, ਵਧੀਆ ਪੜ੍ਹੀ ਲਿਖੀ ਆ। ਬਾਕੀ ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਜੀ ਪਰਿਵਾਰ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, +393317540152, +339 317 540 152। ਬਹੁਤ ਵਧੀਆ ਇਹ ਪਰਿਵਾਰਾਂ ਤੋਂ ਰਿਸ਼ਤੇ ਹੁੰਦੇ ਆ ਜੀ, ਜੋ ਕਿ ਸਾਡੇ ਚੈਨਲ ਦੇ ਜ਼ਰੀਏ ਐਡ ਲਗਾਈ ਜਾਂਦੀ ਹੈ। ਪਰਿਵਾਰਾਂ ਨਾਲ ਤੁਸੀਂ ਸੰਪਰਕ ਜ਼ਰੂਰ ਕਰਿਆ ਕਰੋ ਜੀ, ਰਿਸ਼ਤੇ ਵਧੀਆ ਪਰਿਵਾਰ ਤੋਂ ਹੁੰਦੇ ਆ। ਅਗਲਾ ਇੱਕ ਹੋਰ ਆ ਜੀ ਰਿਸ਼ਤਾ ਆਪਣੇ ਕੋਲ, ਕੈਨੇਡਾ ਪੀਆਰ ਲੜਕੀ ਦਾ ਹੈਗਾ ਜੀ। ਨੇਮ ਕੌਰ, ਗੋਤ ਆ ਗਿੱਲ, ਕੈਨੇਡਾ ਪੀਆਰ ਕੁੜੀ ਦਾ ਰਿਸ਼ਤਾ ਹੈਗਾ। ਡੇਟ ਆਫ ਬਰਥ 9/8/1993 the born, ਪੜ੍ਹਾਈ BEd, one sister, one brother, unmarried girl, Mazhabi Sikh caste, ਲੜਕਾ ਕੈਨੇਡਾ ਪੀਆਰ ਹੋਵੇ, ਮਦਰ ਹਾਊਸਵਾਈਫ, ਫਾਦਰ ਸਾਹਿਬ ਸਕੂਲ ਡਰਾਈਵਰ ਨੇ ਜੀ। ਪੀਆਰ ਲੜਕੀ ਦਾ ਇਹ ਰਿਸ਼ਤਾ ਹੈਗਾ। ਪਰਿਵਾਰ ਨਾਲ ਸੰਪਰਕ ਕਰਨ ਲਈ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਅਗਲਾ ਇੱਕ ਹੋਰ ਹੈ ਜੀ ਰਿਸ਼ਤਾ, 3096 ਫਾਈਲ ਨੰਬਰ, ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 8/10/1996 the born, height 5 foot 8 inch, study BSc nursing. Family 'ਚ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਿਆ ਹੋਇਆ ਹੈਗਾ, ਭਰਾ ਇੱਕ ਮੈਰਿਡ, ਕੈਨੇਡਾ ਪੀਆਰ, ਕੁੜੀ ਸਿੰਗਲ ਆ, ਕੁੜੀ ਵਧੀਆ ਸੋਹਣੀ ਸੁਨੱਖੀ ਆ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ 7 ਤੋਂ 10 ਕਿੱਲੇ ਤੱਕ ਆਉਂਦੀ ਹੋਵੇ, ਪਰਿਵਾਰ ਸਾਰਾ ਕੈਨੇਡਾ ਗਿਆ ਹੋਇਆ। ਰਿਸ਼ਤਾ ਚਾਹੇ ਇੰਡੀਆ ਤੋਂ ਹੋਵੇ, ਪਰ ਮੁੰਡਾ ਸ਼ਰੀਫ ਤੇ ਪੜ੍ਹਿਆ ਲਿਖਿਆ, ਸਿਆਣਾ ਤੇ ਸਮਝਦਾਰ ਹੋਵੇ। ਵਿਆਹ ਵਧੀਆ ਕਰਨਾ ਗਾ ਕੁੜੀ ਦਾ, ਪਰਿਵਾਰ ਮਿਲਣ ਵਰਤਣਸਾਰ ਹੋਵੇ। ਇਹ ਅੱਜ ਦੀ ਡੇਟ ਦੇ ਨਵੇਂ ਰਿਸ਼ਤੇ ਆ ਜੀ। ਪਰਿਵਾਰਾਂ ਦੇ ਨੰਬਰ ਦਿੱਤੇ ਹੁੰਦੇ ਆ, ਪਰਿਵਾਰਾਂ ਨਾਲ ਜ਼ਰੂਰ ਸੰਪਰਕ ਕਰਿਆ ਕਰੋ ਜੀ। ਧੰਨਵਾਦ ਜੀ।